ਆ ਦੇਖੋ, ਆ ਮੈਂ ਨਾਰਮਲ ਆ ਜਿਹੜੀ ਨਿਸ਼ਾਨੀ ਲਗਾਈ ਆ 1 ਇੰਚ ਦਾ ਡਿਫਰੈਂਸ ਰੱਖ ਕੇ, ਜਿਹੜੀ ਆਪਾਂ ਇਦਾਂ ਹੀ ਅੰਦਾਜ਼ੇ ਨਾਲ ਲਗਾ ਦਿੰਨੇ ਆ। ਇਹਦਾ ਮੈਂ ਮੇਜਰਮੈਂਟ ਦੱਸਦਾ ਤੁਹਾਨੂੰ, 1 ਇੰਚ ਰੱਖਿਆ, ਠੀਕ ਆ। ਤੇ ਇੱਥੋਂ ਆ ਜਿਹੜਾ ਤੀਰਾ ਰੱਖਿਆ 7 ਇੰਚ, ਕਿਉਂਕਿ ਜਦੋਂ ਆਪਾਂ ਛੋਟੇ ਗਲੇ ਪਾਉਣੇ ਹੁੰਦੇ ਆ ਨਾ, ਫਰੰਟ ਵਾਲਾ ਤੇ ਬੈਕ ਵਾਲਾ, ਫਿਰ ਸਾਨੂੰ ਤੀਰਾ ਜ਼ਿਆਦਾ ਵੱਡਾ ਰੱਖਣਾ ਪੈਂਦਾ। ਉੱਦਾਂ 6.5 ਹੁੰਦਾ, 7 ਰੱਖਿਆ ਮੈਂ, 7.5 ਵੀ ਰੱਖ ਸਕਦੇ ਹੋ, ਪਰ ਆਪਣੇ ਸ਼ੋਲਡਰ ਦੇ ਹਿਸਾਬ ਨਾਲ। ਆਹ ਵੀ ਚੀਜ਼ ਇੱਥੋਂ 7 ਆ। ਤੇ ਹੁਣ ਆਹ ਜਿਹੜੀ ਆਪਾਂ ਕਾਟ ਪਾਉਣੀ ਆ, ਇਹ ਮੈਂ ਤੁਹਾਨੂੰ ਦੱਸਦੀ ਆ। ਮੇਰੇ ਕੋਲ ਇੱਥੇ ਕੋਈ ਹੈ ਵੀ ਨਹੀਂ ਆ, ਤੇ ਮੈਂ ਇੱਕ ਮਿੰਟ ਜਸਟ ਥੋੜ੍ਹਾ ਜਿਹਾ ਅੰਦਰ ਨੂੰ ਡਾਊਨ ਕਰਕੇ ਨਾ ਫਿਰ ਇਹਦੇ ਤੇ ਨਿਸ਼ਾਨੀ ਲਗਾਉਣੀ ਆ। ਆ ਦੇਖੋ, ਇਹਦੇ 'ਚ ਮੈਂ ਤੁਹਾਨੂੰ ਦੱਸਦੀ ਆ, ਜਿੱਦਾਂ ਥੋੜ੍ਹੀ ਜਿਹੀ ਡਾਊਨ ਕਰਕੇ ਅੰਦਰ ਨੂੰ ਨਿਸ਼ਾਨੀ ਲਗਾਉਣੀ ਆ। ਇਹਦੇ ਨਾਲ ਕੀ ਹੋਏਗਾ, ਤੁਹਾਡੀ ਫਿਟਿੰਗ ਬਿਲਕੁਲ ਪਰਫੈਕਟ ਆਏਗੀ। ਇੰਨਾ ਇੰਨਾ ਫਰਕ ਆ ਗਿਆ ਦੋਨਾਂ ਚੀਜ਼ਾਂ ਦਾ। ਇੰਨੇ ਫਰਕ ਦੇ ਵਿੱਚ ਹੀ ਬਹੁਤ ਜ਼ਿਆਦਾ ਜਿਹੜੇ ਪੈ ਜਾਂਦੇ ਆ ਰਿੰਕਲਸ। ਪਿੱਛੇ ਵਾਲੀ ਕਾਟ ਦਾ ਕੋਈ ਨਹੀਂ, ਉਹ ਫਰੰਟ ਵਾਲੀ ਨਾਲੋਂ 1 ਇੰਚ ਜਿਹੜੀ ਉਹ ਜ਼ਿਆਦਾ ਹੋਣੀ ਚਾਹੀਦੀ ਆ, ਠੀਕ ਆ। ਪਰਫੈਕਟ। ਫਸਟ ਤੇ 13.5 ਤੇ ਇੰਨੀ ਰਹਿ ਜਾਣੀ ਆ, ਬਿਲਕੁਲ ਸਹੀ ਆ। ਮੈਂ ਹੁਣ ਤੁਹਾਨੂੰ ਕਟਿੰਗ ਕਰਕੇ ਦੱਸਦੀ। ਜਦੋਂ ਵੀ ਕਟਿੰਗ ਕਰਨੀ ਆ, ਪਹਿਲਾਂ ਬੈਕ ਵਾਲੀ ਕਰਨੀ ਆ, ਫਿਰ ਆਪਾਂ ਫਰੰਟ ਵਾਲੀ ਕਰਾਂਗੇ। ਆਹ ਸਾਡੀ ਕਟਿੰਗ ਹੋ ਗਈ ਆ। ਬੜੀ ਪਿਆਰੀ ਜਿਹੀ ਸ਼ੇਪ ਆਉਣੀ ਆ। ਜਦੋਂ ਪੂਰਾ ਸੂਟ ਬਣ ਜਾਏਗਾ, ਮੈਂ ਤੁਹਾਨੂੰ ਵੇਅਰ ਕਰਕੇ ਦੱਸਾਂਗੀ। ਤੇ ਇਹਦੇ ਵਿੱਚ ਮੇਨ ਅੱਜ ਦਾ ਟੌਪਿਕ ਇਹੀ ਆ। ਬਾਕੀ ਜਦੋਂ ਸਟਿਚ ਕਰ ਲਿਆ, ਮੈਂ ਤੁਹਾਨੂੰ ਉਦੋਂ ਵੀ ਦੱਸਾਂਗੀ। ਜੇ ਬਾਕੀ ਸਾਰੀ ਕਟਿੰਗ ਨਾਰਮਲ ਹੀ ਆ, ਇੱਥੋਂ ਜਿਹੜਾ ਐਕਸਟਰਾ ਉਹ ਕੱਪੜਾ ਕੱਟ ਦੇਣਾ, ਸਾਰੀ ਸ਼ਰਟ ਤਿਆਰ ਆ।